ਬਾਬਾ ਦੀਪ ਸਿੰਘ ਜੀ ਹੁਣੀ ਇਸ ਰੂਹੇ ਜ਼ਮੀਨ ਤੇ ਮਾਘ ਦੇ ਮਹੀਨੇ 1739 ਬਿਕਰਮੀ ਸੰਮਤ ਵਿੱਚ ਆਉਂਦੇ ਨੇ। ਜਨਮ ਹੁੰਦਾ ਹੈ ਉਹਨਾਂ ਦਾ। ਪਿੰਡ ਪਹੂਵਿੰਡ ਹੈ। ਭਾਈ ਭਗਤਾ ਜੀ, ਬੀਬੀ ਜਿਉਣੀ ਜੀ ਦੇ ਗ੍ਰਹਿ ਵਿਖੇ ਉਹ ਆਏ ਨੇ। ਜ਼ਮੀਂਦਾਰਾਂ ਦਾ ਪਰਿਵਾਰ ਹੈ, ਵਾਹੀ ਖੇਤੀ ਕਰਨ ਵਾਲੇ ਲੋਕ ਨੇ ਔਰ ਗੁਰੂ ਘਰ ਲਈ ਦਸਵੰਧ ਕੱਢਦੇ ਨੇ। ਛੇਮਾਹੀ ਫਸਲ ਵੇਚ ਵਟ ਕੇ ਦਸਵੰਧ ਲੈ ਕੇ ਆਨੰਦਾਂ ਦੀ ਪੁਰੀ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਸ਼ਨਾਂ ਨੂੰ ਜਾਇਆ ਕਰਦੇ ਸਨ। ਇਹ ਜਿਹੜਾ ਬਾਲਕ ਪੈਦਾ ਹੋਇਆ ਹੈ, ਬੜੇ ਪ੍ਰੇਮ ਦੇ ਨਾਲ ਪਰਿਵਾਰ ਨੇ ਨਾਮਕਰਨ ਕੀਤਾ, ਦੀਪ ਨਾਮ ਰੱਖਿਆ ਹੈ। ਦੀਪ ਦਾ ਮਤਲਬ ਸਮਝਦੇ ਹੀ ਹੈ ਜੋ ਪ੍ਰਕਾਸ਼ਿਤ ਹੈ, ਜਿਹਦੀ ਚਮਕ ਬਹੁਤੀ ਹੋਵੇ, ਤੇਜ ਬਹੁਤਾ ਹੋਵੇ। ਬਚਪਨ ਕੁਝ ਐਸਾ ਹੈ, ਮਾਈ ਬਾਪ ਨੇ ਛੋਟੀ ਉਮਰ ਹੀ ਹਰਿਮੰਦਰ ਸਾਹਿਬ ਦਰਸ਼ਨ ਦਿਦਾਰੇ ਕਰਵਾਉਣੇ, ਗੁਰੂ ਕੇ ਲੜ ਲਾ ਦਿੱਤਾ। ਹੁਣ ਜਿਹੜੇ ਗੁਰਮਤਿ ਦੇ ਧਾਰਨੀ ਮਾਤਾ ਪਿਤਾ ਹੁੰਦੇ ਨੇ, ਉਹ ਪ੍ਰਭੂ ਪਰਮੇਸ਼ਰ ਨੂੰ, ਗੁਰੂ ਪਾਤਸ਼ਾਹ ਨੂੰ ਇਹ ਅਰਦਾਸ ਕਰਦੇ ਨੇ ਵੀ ਸਾਡਾ ਬੱਚਾ ਵੀ ਗੁਰਸਿੱਖ ਹੋਵੇ, ਤੁਹਾਡੀ ਭੈ ਭਾਵਨੀ ਵਿੱਚ ਚੱਲਣ ਵਾਲਾ ਹੋਵੇ। ਅਰਦਾਸ ਕਰੀ ਪੂਰੇ ਗੁਰ ਪਾਸ, ਨਾਨਕ ਮੰਗੈ ਹਰ ਧਨ ਰਾਸ। ਪੂਰੇ ਗੁਰੂ ਤੋਂ ਨਾਮ ਧਨ ਹੀ ਮੰਗਦੇ ਨੇ ਆਪਣੇ ਪਰਿਵਾਰ ਲਈ, ਆਪਣੇ ਬਾਲਾਂ ਲਈ। ਬਾਣੀ ਚ ਇੱਕ ਜਗ੍ਹਾ ਆਉਂਦਾ ਹੈ ਨਾ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਮਾਤਾ ਦੀ ਇਹ ਆਸੀਸ ਹੁੰਦੀ ਹੈ, ਮੇਰਾ ਬਾਲ ਵਾਹਿਗੁਰੂ ਨੂੰ ਧਿਆਉਣ ਵਾਲਾ ਹੋਵੇ, ਧਰਮੀ ਹੋਵੇ। ਤੋ ਇਦਾਂ ਬਚਪਨ ਤੋਂ ਹੀ ਮਾਪਿਆਂ ਨੇ ਭਾਈ ਦੀਪੇ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਦਿੱਤਾ। 18 ਕੁ ਵਰਿਆਂ ਦੀ ਉਮਰ ਹੋਈ, ਜਵਾਨੀ ਆਈ। ਆਨੰਦਾਂ ਦੀ ਪੁਰੀ ਦਸਵੰਧ ਲੈ ਕੇ ਮਾਝੇ ਦੀਆਂ ਸੰਗਤਾਂ ਜਾ ਰਹੀਆਂ ਨੇ ਗੁਰਾਂ ਦੇ ਦਰਸ਼ਨ ਕਰਨ। ਭਾਈ ਭਗਤਾ, ਬੀਬੀ ਜਿਉਣੀ ਵੀ ਆਪਣੇ ਫਰਜ਼ੰਦ ਭਾਈ ਦੀਪੇ ਨੂੰ ਲੈ ਕੇ ਆਨੰਦਾਂ ਦੀ ਪੁਰੀ ਪਹੁੰਚਦੇ ਨੇ।
ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਰਸ਼ਨ ਕੀਤੇ, ਕਹਿੰਦੇ ਭਾਈ ਦੀਪਾ ਗੁਰੂ ਦਾ ਹੋ ਕੇ ਰਹਿ ਗਿਆ। ਭਾਈ ਨੰਦ ਲਾਲ ਕਹਿੰਦੇ ਮੈਂ ਸਾਹਮਣੇ ਬਹਿ ਕੇ ਗੁਰੂ ਗੋਬਿੰਦ ਸਿੰਘ ਨੂੰ ਤੱਕਿਆ ਹੈ। ਇਸ ਰੂਹੇ ਜ਼ਮੀਨ ਨੇ ਕੋਈ ਦੂਜਾ ਗੁਰੂ ਗੋਬਿੰਦ ਸਿੰਘ ਵਰਗਾ ਪੈਦਾ ਨਹੀਂ ਕੀਤਾ ਜਿਹਦੇ ਚਿਹਰੇ ਤੇ ਐਸਾ ਸੁਹੱਪਨ ਹੋਵੇ। ਉਦਾਹਰਣ ਨਹੀਂ ਕੋਈ, ਕੰਪੈਰੀਟਿਵਲੀ ਕਿਸੇ ਦੇ ਸਾਹਮਣੇ ਰੱਖਿਆ ਨਹੀਂ ਜਾ ਸਕਦਾ ਗੁਰੂ ਨੂੰ ਵੀ ਉਹਦੀ ਮੂਰਤ ਉਹਦੇ ਵਰਗੀ ਸੀ ਜਾਂ ਉਹਦੇ ਵਰਗੀ ਸੀ। ਕਹਿੰਦਾ ਉਹ ਮੂਰਤ ਇੱਕ ਹੀ ਹੋਈ ਹੈ ਦੁਨੀਆ ਤੇ। ਫਾਰਸੀ ਵਿੱਚ ਭਾਈ ਨੰਦ ਲਾਲ ਕਹਿੰਦੇ ਨੇ, ਦਾਇਮੋ ਪਾਇੰਦੇ ਗੁਰੂ ਗੋਬਿੰਦ ਸਿੰਘ ਫਾਰੁਖੋ ਫਰਖੁੰਦੇ ਗੁਰੂ ਗੋਬਿੰਦ ਸਿੰਘ। ਦਾਇਮ ਫਾਰਸੀ ਵਿੱਚ ਉਹਨੂੰ ਆਂਦੇ ਨੇ ਜੋ ਸਦਾ ਹੈ, ਪਾਇੰਦੇ ਰਹਿਣ ਵਾਲਾ, ਜੋ ਅਕਾਲ ਪੁਰਖ ਸਦਾ ਰਹਿਣ ਵਾਲਾ ਹੈ, ਗੁਰੂ ਗੋਬਿੰਦ ਸਿੰਘ ਉਹਦਾ ਸਰਗੁਣ ਸਰੂਪ ਨੇ। ਫਾਰੁਖ ਜਿਹੜਾ ਬਹੁਤਾ ਸੋਹਣਾ ਹੋਵੇ ਉਹਨੂੰ ਆਂਦੇ ਨੇ। ਫਰਖੁੰਦੇ ਪਾਕ ਮੁਕੱਦਸ ਨੂੰ, ਪਵਿੱਤਰ ਨੂੰ ਆਂਦੇ ਨੇ ਫਾਰਸੀ 'ਚ। ਕਹਿੰਦੇ ਦੁਨੀਆ ਤੇ ਬੜੀਆਂ ਸੋਹਣੀਆਂ ਮੂਰਤਾਂ ਨੇ, ਗੁਰੂ ਗੋਬਿੰਦ ਸਿੰਘ ਉਹਨਾਂ ਸਭ ਨਾਲੋਂ ਵੱਧ ਕੇ ਹੈ, ਸਭ ਨਾਲੋਂ ਪਵਿੱਤਰ ਹੈ, ਸਭ ਨਾਲੋਂ ਸੁੰਦਰ ਨੇ, ਉਹਨਾਂ ਵਰਗਾ ਕੋਈ ਦੂਸਰਾ ਨਹੀਂ ਹੈ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਵੀ ਪੜ੍ਹਦੇ ਹੋ, ਗੁਰ ਸੁੰਦਰ ਮੋਹਨ ਪਾਏ ਕਰੇ, ਹਰ ਪ੍ਰੇਮ ਬਾਣੀ ਮਨ ਮਾਰਿਆ। ਗੁਰੂ ਬੜਾ ਮਨਮੋਹਣਾ ਹੈ, ਬੜਾ ਸੁੰਦਰ ਹੈ, ਉਹਦੀ ਬਾਣੀ ਦੀ ਐਸੀ ਅਜ਼ਮਤ ਹੈ, ਮਨ ਨੂੰ ਕਾਬੂ 'ਚ ਕਰ ਲਈਦਾ ਹੈ, ਜਿਵੇਂ ਕੁੰਡਾ ਹਾਥੀ ਨੂੰ ਕਾਬੂ 'ਚ ਕਰਦਾ ਹੈ, ਗੁਰਾਂ ਦੀ ਬਾਣੀ ਮਨ ਨੂੰ ਕਾਬੂ ਵਿੱਚ ਕਰ ਲੈਂਦੀ ਹੈ। ਉਹਦੇ ਦਰਸ਼ਨ ਕਰਨ ਨਾਲ ਮਿਲਦਾ ਕੀ ਹੈ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਦਿਦਾਰੇ ਕੀ ਬਖਸ਼ਦੇ ਨੇ? ਮੇਰਾ ਹਿਰਦੈ ਸੁੱਧ ਬੁੱਧ ਵਿਸਰ ਗਈ, ਮਨ ਆਸਾ ਚਿੰਤ ਵਿਸਾਰਿਆ। ਕਹਿੰਦੇ ਜਿਹੜਾ ਗੁਰਾਂ ਦੇ ਦਰਸ਼ਨ ਕਰਦਾ ਹੈ ਭਾਵਨਾ ਦੇ ਨਾਲ, ਉਹਦੇ ਜੀਵਨ ਵਿੱਚ ਚਿੰਤਾ ਨਹੀਂ ਰਹਿੰਦੀ। ਰੋਗ ਸੋਗ ਜਿਹੜੇ ਨੇ ਇਹਨਾਂ ਦੀ ਕੋਈ ਸੁੱਧ ਬੁੱਧ ਨਹੀਂ ਰਹਿੰਦੀ, ਭਾਵ ਇਹਨਾਂ ਤੋਂ ਦੂਰੀ ਬਣ ਜਾਂਦੀ ਹੈ। ਮੈਂ ਅੰਤਰ ਵੇਦਨ ਪ੍ਰੇਮ ਕੀ, ਗੁਰ ਦੇਖਤ ਮਨ ਸਾਧਾਰਿਆ। ਜਿਹੜਾ ਮਨ ਟਿਕਦਾ ਨਹੀਂ ਸੀ, ਅੱਜ ਗੁਰਾਂ ਦੇ ਆਸਰੇ ਟਿਕ ਗਿਆ। ਐਸਾ ਤੀਰ ਲੱਗਾ ਪ੍ਰੇਮ ਦਾ, ਜਿਵੇਂ ਮੱਛੀ ਪਾਣੀ ਬਿਨਾਂ ਨਹੀਂ ਰਹਿੰਦੀ, ਹੁਣ ਗੁਰੂ ਤੋਂ ਬਿਨਾਂ ਰਿਹਾ ਨਹੀਂ ਜਾ ਸਕਦਾ। ਵਡਭਾਗੀ ਪ੍ਰਭ ਆਏ ਮਿਲ ਜਨ ਨਾਨਕ ਖਿਨ ਖਿਨ ਵਾਰਿਆ। ਗੁਰੂ ਪਰਮੇਸ਼ਰ ਦਾ ਰੂਪ ਹੈ, ਵੱਡੇ ਭਾਗ ਉਹਨਾਂ ਦੇ ਜਿਨ੍ਹਾਂ ਗੁਰਾਂ ਦੇ ਦਿਦਾਰੇ ਕਰ ਲਏ। ਨੂਰਾਨੀ ਅਗੰਮੀ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦੇ ਦਿਦਾਰੇ ਕਰਕੇ ਬਾਬਾ ਦੀਪਾ ਗੁਰੂ ਗੋਬਿੰਦ ਸਿੰਘ ਦਾ ਹੀ ਹੋ ਕੇ ਰਹਿ ਗਿਆ। ਕੁਝ ਸਮਾਂ ਮਾਝੇ ਦੀਆਂ ਸੰਗਤਾਂ ਚਰਨਾਂ ਵਿੱਚ ਰਹੀਆਂ।
ਖੁਸ਼ੇ ਲੈਣ ਲੱਗੇ ਨੇ, ਮਹਾਰਾਜ ਹੁਣ ਨਗਰਾਂ ਨੂੰ ਵਾਪਸ ਜਾਈਏ। ਤੇ ਭਾਈ ਦੀਪਾ ਕਹਿੰਦਾ, ਮੈਂ ਕਦਮ ਬੋਸੀ ਨਹੀਂ ਛੱਡ ਸਕਦਾ, ਤੁਹਾਡੇ ਚਰਨਾਂ ਤੋਂ ਦੂਰ ਨਹੀਂ ਜਾਣਾ। ਬਾਣੀ ਚ ਆਉਂਦਾ ਹੈ ਨਾ, ਆਪਣੇ ਪਿਆਰੇ ਬਿਨ ਇੱਕ ਖਿਨ ਰਹਿ ਨਾ ਸਕੋ, ਬਿਨ ਮਿਲੇ ਨੀਂਦ ਨਾ ਪਾਈ। ਪਿਆਰੇ ਤੋਂ ਬਿਨਾਂ ਰਹਿਣਾ ਬੜਾ ਔਖਾ ਹੈ, ਜਿਵੇਂ ਲੋਭੀ ਮਾਇਆ ਬਿਨਾਂ ਨਹੀਂ ਰਹਿੰਦਾ, ਸਿੱਖ ਗੁਰੂ ਬਿਨਾਂ ਨਹੀਂ ਰਹਿ ਸਕਦਾ। ਚਲੋ ਭਾਈ ਭਗਤਾ ਬੀਬੀ ਜਿਉਣੀ ਮਾਝੇ ਦੀਆਂ ਸੰਗਤਾਂ ਨਾਲ ਇੱਥੇ ਵਾਪਸ ਆ ਗਏ। ਭਾਈ ਦੀਪਾ ਗੁਰਾਂ ਦੇ ਚਰਨਾਂ ਵਿੱਚ ਟਿਕ ਗਿਆ, ਖੰਡੇ ਦੀ ਪੌਲ ਛਕੀ। ਸ਼ਸਤਰ ਅਤੇ ਸ਼ਾਸਤਰ ਵਿੱਦਿਆ ਵਿੱਚ ਸਿੱਖਾਂ ਨੂੰ ਨਿਪੁੰਨ ਕੀਤਾ ਜਾ ਰਿਹਾ ਹੈ ਔਰ ਉਸ ਵਕਤ ਮੁਖੀਆ ਸਿੱਖ ਗੁਰੂ ਘਰ ਵਿੱਚ ਜਿਹਦੇ ਕੋਲ ਦੀਵਾਨ ਦਾ ਰੁਤਬਾ ਹੈ, ਉਹਦਾ ਨਾਮ ਸੀ ਭਾਈ ਮਨੀ ਸਿੰਘ। ਗੁਰਾਂ ਦੇ ਹੁਕਮ ਵਿੱਚ ਭਾਈ ਮਨੀ ਸਿੰਘ ਦੀ ਦੇਖ ਰੇਖ ਹੇਠ ਬਾਬਾ ਦੀਪ ਸਿੰਘ ਹੁਣਾਂ ਤੇ ਹੋਰ ਸਿੰਘਾਂ ਨੇ ਗੁਰਮੁਖੀ, ਪੰਜਾਬੀ, ਅਰਬੀ, ਫਾਰਸੀ, ਸੰਸਕ੍ਰਿਤ, ਹਿੰਦੀ, ਬ੍ਰਿਜ ਭਾਸ਼ਾ, ਬੇਅੰਤ ਭਾਸ਼ਾਵਾਂ ਨੂੰ ਸਿੱਖਣਾ ਕੀਤਾ ਹੈ। ਧਾਰਮਿਕ ਗ੍ਰੰਥਾਂ ਦਾ ਅਧਿਐਨ ਕੀਤਾ ਹੈ। ਸ਼ਸਤਰ ਵਿੱਦਿਆ, ਘੋੜ ਸਵਾਰੀ, ਤਲਵਾਰਬਾਜ਼ੀ, ਤੀਰ ਅੰਦਾਜ਼ੀ, ਨੇਜੇਬਾਜ਼ੀ ਵਿੱਚ ਮਹਾਰਤ ਹਾਸਲ ਕਰ ਲਈ ਹੈ। ਕੋਈ 1703 ਈਸਵੀ ਦੀ ਗੱਲ ਹੈ, 1760 ਬਿਕਰਮੀ ਸੰਮਤ। ਮਾਪੇ ਆਏ ਨੇ ਨੰਦਾਂ ਦੀ ਪੁਰੀ, ਭਾਈ ਭਗਤਾ ਤੇ ਬੀਬੀ ਜਿਉਣੀ। ਮਹਾਰਾਜ, ਭਾਈ ਦੀਪੇ ਨੂੰ ਘਰ ਲੈ ਜਾਈਏ। ਤੇ ਗੁਰਦੇਵ ਕਹਿੰਦੇ, ਠੀਕ ਹੈ, ਲੈ ਜਾਇਓ। ਮਹਾਰਾਜ ਨੇ ਆਵਾਜ਼ ਦਿੱਤੀ। ਭਰੇ ਦਰਬਾਰ ਦੇ ਵਿੱਚ ਗਾਂਡੀਵ ਮਰਦ ਤੁਰਿਆ ਆਉਂਦਾ ਹੈ, ਕਲੀਆਂ ਵਾਲਾ ਚੋਲਾ ਪਾਇਆ ਹੈ, ਕਮਰ ਕੱਸਾ ਕੀਤਾ ਹੈ, ਸ਼ਸਤਰ ਟੰਗੇ ਹੋਏ ਨੇ, ਵੱਡਾ ਦੁਮਾਲਾ ਝੂਲ ਰਿਹਾ ਹੈ, ਚੱਕਰ ਝੁਲਾਏ ਹੋਏ ਨੇ। ਸਹਿ ਸੁਭਾਅ ਹੀ ਮਾਪਿਆਂ ਦੇ ਗਲੂਏ ਚੋਂ ਨਿਕਲਿਆ, ਆ ਦੀਪੇ ਪੁੱਤਰ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਰੌਂ ਵਿੱਚ ਆ ਕੇ ਕਹਿੰਦੇ, ਹੁਣ ਮਾਈ ਇਹ ਦੀਪਾ ਨਹੀਂ ਰਿਹਾ, ਖੰਡੇ ਦੀ ਪੌਲ ਛਕ ਕੇ ਦੀਪ ਸਿੰਘ ਬਣ ਗਿਆ ਹੈ। ਸਿੰਘ ਦਾ ਅੱਧਾ ਨਾਂ ਨਹੀਂ ਨਾ ਲਈਦਾ, ਤਨਖਾਹ ਨਾਮਿਆਂ 'ਚ ਲਿਖਿਆ ਹੈ, ਕਹਿੰਦੇ ਤਨਖਾਹ ਲੱਗਦੀ ਹੈ। ਮਹਾਰਾਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੁਕਮ ਕਰਦੇ ਨੇ ਬਾਬਾ ਦੀਪ ਸਿੰਘ ਨੂੰ, ਜਿੱਥੇ ਵੀ ਰਹਿਣਾ ਹੈ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ। ਕੀਰਤਨ ਨਾਮ ਸਿਮਰਤ ਰਹੋ ਜਬ ਲਗ ਘਟ ਸਾਸ। ਜਿੰਨਾ ਚਿਰ ਸਾਹ ਨੇ ਗੁਰੂ ਘਰ ਦੀ, ਗੁਰੂ ਪਰਮੇਸ਼ਰ ਦੀ ਕੀਰਤੀ ਗਾਉਣੀ ਹੈ।